ਰਚੰਦ ਸਿੰਘ ਮੇਰਾ ਨਾਮ ਹੈ ਜੀ ਮੇਰਾ ਪਿੰਡ ਪਾਗੋ ਮੱਜਰਾ ਜੀ ਮੇਰੀ ਭੈਣ ਦੀ ਬੀਵੀ ਪਰਬਾਈ ਵੀ ਤੀ ਫਤਗੜ੍ਹ ਸਾਹਿਬ ਜ਼ਿਲ੍ਹੇ ਚ ਜੀ ਠੀਕ ਹੈ ਜੀ ਰਾਤ ਉਹਨਾਂ ਦਾ ਮਰਡਰ ਹੋ ਗਿਆ ਜੀ ਗਲ ਦੇ ਨਾਲ ਹਾ ਹਾ ਲੈ ਕੇ ਪੱਖੇ ਨਾਲ ਹਾ ਹਾ ਲੈ ਕੇ ਮਾਰ ਪਿਆ ਜੀ ਉਹਨਾਂ ਨੂੰ ਉਹਨਾਂ ਦੇ ਹਸਬੰਦ ਨੇ ਕੁੱਟਿਆ ਮਾਰਿਆ दारू ਪੀ ਕੇ ਜੀ ਸਾਡੇ ਕੋਲ ਬੁੱਢਾ ਵੀਡੀਓ ਪਈਆ ਰਾਤ ਦੀਆਂ ਠੀਕ ਹੈ ਜੀ ਬਾਡੀ ਤੇ ਪੂਰੇ ਮਤਲਬ ਨੀਲੇ-ਨੀਲ ਪਏ ਹੋਏ ਆ ਜੀ ਗਲ ਤੇ ਵੀ ਨੀਲ ਪਿਆ ਹੋਇਆ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਝਗੜਾ ਚੱਲਦਾ ਸੀ ਇਹਨੂੰ ਝਗੜਾ ਨਹੀਂ ਤੇ ਚੱਲਦਾ ਹੀ ਇਹਨੇ ਮੁੰਦੀਆਂ ਵੇਚਤੀਆਂ ਹੀ ਆਪਣੀਆਂ ਠੀਕ ਹੈ ਜੀ ਸੋਨਾ ਵੇਚਦੇ ਜੋ ਚਾਂਦੀ ਦਾ ਸਮਾਨ ਵੀ ਵੇਚਦਾ ਸੋਨੇ ਦਾ ਵੀ ਵੇਚਦਾ ਦੋ ਮੁੰਦਰੀਆਂ ਵੇਚੀਆਂ ਹੀ ਇਹਨੇ ਆਪਣੇ ਟੌਕਸ ਵੇਤੇ ਹੀ ਕੁੜੀ ਦੇ ਵੀ ਉਹਨੂੰ ਤੰਗ ਕਰਦਾ ਸੀਗਾ ਜੀ ਉਹਦੇ ਨਸ਼ੇ ਵਾਸਤੇ ਪੈਸੇ ਮੰਗਦਾ ਸੀਗਾ ਜੀ ਫੁੱਟ ਦਾ ਮਾਰਦਾ ਸੀਗਾ ਜੀ ਮਨਨ ਕਿ ਕੀਤਾ ਸੀ ਬਿਆਹ ਨੂੰ ਬਿਆਹ ਨੂੰ ਇਹਨਾਂ ਨੂੰ 6 ਸਾਲ ਹੋ ਗਏ ਜੀ 6 ਮਹੀਨੇ ਸਾਲ ਲੱਗ ਗਿਆ ਜੀ ਫਰਬੜੀ ਚ ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਉਹਨੂੰ ਇਨਸਾਫ ਚਾਹੀਦਾ ਜੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਦੀ ਘਰੀ ਭੁਗਤੀ ਦੇ ਇਹਦਾ ਭਾਈ ਵੀ ਡਰੱਗਸ ਕਰਦਾ ਜੀ ਸਾਨੂੰ ਪਹਿਲਾਂ ਪਤਾ ਪਤਾ ਕੀ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਇਹ ਵੀ ਐਵੇਂ ਮਾਰਿਆ ਜਾਂ ਮਨ ਨਹੀਂ ਮਾਰਿਆ ਅੰਦਰ ਜਾ ਕੇ ਅਸੀਂ ਦੇਖਿਆ ਪੋਸਟਰ ਉਹਦੇ ਵਿੱਚ ਜੀ ਆ ਕੇ ਇਹ ਪੋਸਟ ਮਾਰ ਤੁਮ ਕਰਦੇ ਆ ਜੀ ਉੱਥੇ ਦੇਖਿਆ ਜੀ ਉਹਦੇ ਬੋਡੀ ਤੇ ਪੂਰੀ ਢੂਹੀ ਤੇ ਨੀਲੇ-ਨੀਲ ਪਏ ਹੋਏ ਆ ਜੀ ਗਲ ਤੇ ਵੀ ਨੀਲ ਪਏ ਹੋਏ ਆ ਸਰ ਠੀਕ ਹੈ ਬੋਡੀ ਗੱਲ ਹੋਈ ਸੀ ਉਸ ਨੂੰ ਪਹਿਲਾਂ ਕਰ ਲੈਣਾ ਕਰਦਿਆਂ ਨਾਲ ਨਹੀਂ ਗਈ ਰਾਤ ਨੂੰ ਮੇਰੀ 9 ਵਜੇ ਗੱਲ ਹੋਈ ਸੀ ਕਿ ਜੀ ਠੀਕ ਹੈ ਜੀ ਉਹ ਕਹਿੰਦੇ ਮੈਂ ਠੀਕ ਆ ਵੀ ਮੇਰੇ ਹਸਬੰਦ ਨੂੰ ਫੋਨ ਕਰਦੇ ਵੀ ਉਹ ਘਰੇ ਨਹੀਂ ਆਇਆ ਮੇਰੇ ਫੋਨ 'ਚ ਪੈਸੇ ਨਹੀਂ ਪੁਆਏ ਠੀਕ ਹੈ ਜੀ ਤੇ ਮੈਂ ਫੋਨ ਕੀਤਾ ਮੈਨੂੰ ਕਹਿੰਦਾ ਜਾ ਰਿਹਾ ਮੈਂ ਘਰ ਮੈਨੂੰ ਰਾਤ ਨੂੰ 10:50 'ਤੇ ਫੋਨ ਆਉਂਦਾ ਏ ਵੀ ਜਸਪ੍ਰੀਤ ਸੀਰੀਅਸ ਹੈ ਠੀਕ ਹੈ ਜੀ ਉਸ ਤੋਂ ਬਾਅਦ ਮੈਂ ਇਹਨੂੰ ਅੱਗੇ ਆ ਕੇ ਫੋਨ ਕੀਤਾ ਮੈਂ ਕਿਹਾ ਹਾਂਜੀ ਠੀਕ ਆ ਕਹਿੰਦਾ ਨਹੀਂ ਸੀਰੀਅਸ ਆ ਮੈਂ ਹਸਪੀਟਲ ਪਹੁੰਚਿਆ ਇਹਨਾਂ ਨੇ ਉਸ ਨੂੰ ਮਤਲਬ ਬਰਫਕਾਰ ਖਾਨੇ ਵਿੱਚ ਲਾ ਦਿੱਤਾ ਸੀਗਾ ਜੀ ਮੈਨੂੰ ਬਾਡੀ ਰਾਤ ਨੂੰ ਦਿਖਾਈ ਨਹੀਂ ਗਈ ਜੀ ਸਾਡੇ ਆਉਣ ਤੋਂ ਪਹਿਲਾਂ ਜਾਣੀ ਤੁਸੀਂ ਕੀ ਕਰਨਾ ਵੀ ਆ ਕੀ ਹੋਇਆ ਕਾਰਨ ਪੁੱਛਿਆ ਸੀਗਾ ਜੀ ਕਹਿੰਦੇ ਅਟੈਕ ਹੋ ਗਿਆ ਜੀ ਝੂਠ ਬੋਲਦੇ ਆ ਜੀ ਕਹਿੰਦੇ ਅਸੀਂ 2 ਘੰਟੇ ਵਾਦਾ ਹੈ ਝੂਠ ਬੋਲਦੇ ਝੂਠ ਬੋਲਦੇ ਕੀ ਹੋਇਆ ਤੁਹਾਨੂੰ ਯਾਦ ਨਹੀਂ ਕਿਉਂ ਸਰ ਸਾ ਅਸੀਂ 8 5:30 ਵਜੇ ਫੋਨ ਕੀਤਾ ਸੀਸਟਰ ਨੇ ਤੇ ਮੰਮੀ ਨਾਲ ਗੱਲ ਹੋਈ 2 ਘੰਟੇ ਉਸ ਤੋਂ ਬਾਅਦ ਮੰਮੀ ਨਾਲ ਗੱਲ ਹੋਣੇ ਤੋਂ ਬਾਅਦ ਬ੍ਰਦਰ ਨੇ ਕੀਤਾ ਫੋਨ ਉਤੋਂ ਬਾਅਦ ਇਹਨਾਂ ਨੇ ਵੀਡੀਓ ਕੋਲਾਈ ਵੀ ਸੀ ਮੈਂ ਵੀਡੀਓ ਕੋਲ ਬੈਕ ਕੀਤੀ ਜਿੱਜੂ ਦਾ ਮੈਸੇਜ ਆਇਆ ਕਿਵੇਂ ਮੈਂ ਬਾਹਰ ਆ ਮੈਂ ਫੇਰ ਕਰਦਾ ਮੁੜ ਕੇ ਘਰ ਕੋਈ ਫੋਨ ਨਹੀਂ ਹੋਇਆ ਹੈਗਾ ਤੇ ਫਿਰ 11 ਵਜੇ ਬ੍ਰਦਰ ਨੂੰ ਫੋਨ ਆਉਂਦਾ ਹੈ ਕਿ ਉਹਨੂੰ ਅਟੈਕ ਹੋ ਗਿਆ ਅਟੈਕ ਤੋਂ ਬਾਅਦ ਫਿਰ ਕੋਈ ਰਿਪੋਰਟ ਨਹੀਂ ਆਈ ਇਹਨਾਂ ਦੀ ਇਹ ਕਹਿੰਦੇ ਵੀ ਅੰਦਰ ਦਾਖਲ ਹੈ ਤੇ ਸਾਨੂੰ ਦਿਖਾਉਣ ਨਹੀਂ ਦੇ ਰਿਹਾ ਐਮਰਜੈਂਸੀ 'ਚ ਕੋਈ ਕਹਿ ਰਿਹਾ ਆਕਸੀਜਨ ਲਗਾਈ ਵੀ ਕੋਈ ਕੁਝ ਕਹਿ ਰਿਹਾ ਹੈ ਤੇ ਮੈਂ ਫੋਨ ਕਰੀ ਜਾ ਰਹੀ ਹਾਂ ਇਹ ਫੋਨ ਵੀ ਨਹੀਂ ਚੱਕ ਰਹੇ ਹੈਗੇ ਜੀਜੂ ਨੂੰ ਕਰਿਆ ਫੋਨ ਜੀ ਉਹਨੂੰ ਕਿਹੜੇ ਮੇਰੀ ਭੈਣ ਦਾ ਨਾਮ ਜਸਪ੍ਰੀਤ ਹੈ ਜੀ 2019 ਚ ਵਿਆਹ ਹੋਇਆ ਤੇ ਜੀ ਉਹਨਾਂ ਦਾ ਬੀਬੀਪੁਰ ਪਿੰਡ ਹੈ ਜੀ ਤੁਹਾਨੂੰ ਕੀ ਲੱਗਦਾ ਕਿਵੇਂ ਮੌਤ ਹੋਈ ਇਹ ਡਰੱਗਸ ਕਰਦੇ ਸੀ ਜੀਜੂ ਜੀ ਮੇਰੇ ਨਸ਼ੇ ਬੇਤ ਦੇਵੀਅਤੇ ਜੀ ਕਰਦੇ ਵੀ ਇਹਨਾਂ ਦੇ ਬ੍ਰਦਰ ਦਾ ਨਾਮ ਮੰਗਲ ਹੈ ਇਹਦਾ ਨਾਮ ਗੁਰਸੇਵਕ ਸਿੰਘ ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ ਕਿਹੜਾ ਪਿੰਡ ਹੈ ਪਿੰਡ ਬੀਬੀਪੁਰਾ ਜੀ ਮੇਰਾ ਤੇ ਜਦੋਂ ਸਰ ਮੈਂ ਉਸ ਟਾਈਮ ਘਰਾਂ ਨਹੀਂ ਸੀਗਾ ਜੀ ਮੈਨੂੰ ਮੇਰੀ ਘਰ ਵਾਲੀ ਦਾ ਪੰਜ ਸੱਤ ਮਿੰਟ ਪਹਿਲਾਂ ਫੋਨ ਆਇਆ ਮੈਂ ਉਹਨੂੰ ਕਿਹਾ ਮੈਂ ਆ ਰਿਹਾ ਤੇ ਜਦੋਂ ਮੈਂ ਜਾ ਕੇ ਦੇਖਿਆ ਤੇ ਉਦਾਂ ਇਹ ਉੱਥੇ ਬੈੱਡ ਤੇ ਬੇਹੋਸ਼ ਹਾਲਤ ਸੀਗੇ ਉਸੇ ਟਾਈਮ ਅਸੀਂ ਚੱਕ ਕੇ ਪਹਿਲਾਂ ਐਂਬੂਲੈਂਸ ਹਸਪੀਟਲ ਚਲੇ ਗਏ ਜੀ ਉੱਥੇ ਉਹ ਕਹਿੰਦੇ 20-25 ਮਿੰਟ ਹੋਇਆ ਵੀ ਇੱਥੇ ਸਿਵਲ ਹਸਪੀਟਲ ਚਲੇ ਜਾਈਏ ਜਿਹੜਾ ਸਰੀਰ ਤੇ ਨਿਸ਼ਾਨ ਨੇ ਉਹ ਕਦ ਨੇ ਸਰ ਨਿਸ਼ਾਨ ਕੋਈ ਨਹੀਂ ਜੀ ਐਹੀ ਜੀ ਕੋਈ ਗੱਲ ਨਹੀਂ ਜਦੋਂ ਲੈ ਕੇ ਆਏ ਉਦੋਂ ਛਾਤੀ ਤੇ ਜ਼ਰੂਰ ਦੱਬਿਆ ਵੀ ਹਾਂ ਸਾਹ ਚ ਅਲੱਦਾ ਰਹੇ ਜੀ ਹੋਰ ਤਾਂ ਕੋਈ ਇਤਮਾਰ ਵੀ ਕਰਦੇ ਸੀ ਕੁਦਰ ਸ਼ਰਵੀ ਮਾਮਲਾ ਦੱਸ ਰਹੇ ਸਰ ਕੋਈ ਨਹੀਂ ਤੁਸੀਂ ਨਸ਼ਾ ਕਰਕੇ ਕੁੱਟਮਾਰ ਕਰਾ ਨਹੀਂ ਨਹੀਂ ਸਰ ਕੋਈ ਐਦਾਂ ਦੀ ਗੱਲ ਨਹੀਂ ਸਾਡੇ ਲਾਗ ਨੇੜੇ ਪਿੰਡਦਿਆਂ ਨੂੰ ਕੋ ਚਲੋ ਜੀ ਮੈਂ ਤਾਂ ਕਦੇ ਹੱਥੇ ਨਹੀਂ ਲਾਇਆ ਜੀ ਉਹਨੂੰ ਕੋਈ ਸਮਾਨ ਵੀ ਵੇਚਿਆ ਕੁੜੀ ਦੀ ਮੁੰਦੀ ਵਗੈਰਾ ਦੱਸ ਨਹੀਂ ਸਰ ਇਹ ਵੀ ਇਲਜ਼ਾਮ ਲਾਏ ਜਾ ਰਹੇ ਹਨ ਜਦੋਂ ਮੇਰੇ ਮਦਰ ਹੋਏ ਤੇ ਉਦੋਂ ਇਹ ਪੈਸੇ ਟੁਕਰ ਉਦੋਂ ਚੜ ਗਿਆ ਸੀਗਾ ਮੇਰੇ ਤੇ ਜੀ ਠੀਕ ਹੈ ਜੀ ਹੋਰ ਮੇਰਾ ਐਦਾਂ ਤਾਂ ਕੋਈ ਹੋ ਨਹੀਂ ਹੈਗਾ ਜੀ ਚਿੱਕ ਇਹ ਸਾਰੇ ਝੂਠੇ ਅਲੀਗੇਸ਼ਨ ਲਾਈ ਜਾ ਰਹੇ ਮਸਲਾ ਇਹ ਆ ਸੋਭਾ ਸਾਡੇ ਕੋਲ ਹਸਤਾਲ ਦੇ ਵਿੱਚੋਂ ਇੱਕ ਇਤਲਾ ਮਿਲੀ ਸੀ ਵੀ ਮ੍ਰਿਤਕ ਜਸਪ੍ਰੀਤ ਕੌਰ ਉਮਰ 30 ਸਾਲ ਕੰਡ ਬੀਵੀਪੁਰ ਤੋਂ ਮ੍ਰਿਤਕ ਹਾਲਤ ਦੇ ਵਿੱਚ ਆਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਆਏ ਸੀਗੇ ਤਾਂ ਸਾਨੂੰ ਮ੍ਰਿਤਕ ਦਾ ਅਪਰਾਧ ਜਸ ਹਰਚੰਦ ਸਿੰਘ ਜਿਹੜਾ ਹੈਗਾ ਮਿਲਿਆ ਉਹਨੇ ਆਪਣੇ ਬਿਆਨ ਲਿਖਾਇਆ ਉਹਦੇ ਬਿਆਨ ਦੇ ਉੱਤੇ ਅਸੀਂ ਫਿਲਹਾਲ ਇੱਕ 193 ਬੀਐਨਐਸ ਦੀ ਕਾਰਵਾਈ ਕਰ ਰਹੇ ਹਾਂ ਜਿਹਨੂੰ ਪਹਿਲਾਂ 174 ਦੀ ਕਾਰਵਾਈ ਕਹਿੰਦੇ ਸੀ ਉਸ ਤੋਂ ਬਾਅਦ ਇਹਦਾ ਬੋਰਡ ਬਣਾ ਕੇ ਇਸ ਲੜਕੀ ਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਆ ਪੋਸਟਮਾਰਟਮ ਦੇ ਜੋ ਵੀ ਅਗਲੀ ਕਾਰਵਾਈ ਹੋਏਗੀ ਉਹ ਅਸੀਂ ਅਮਲ ਦੇ ਵਿੱਚ ਲਿਆਵਾਂਗੇ ਮਾਰ ਇੱਕ ਅੱਫਾ ਦੇ ਬੰਦਾ ਵੀ ਇਹਨੇ ਮਾਰਿਆ ਜਿਵੇਂ ਗਾਲ੍ਹਾਂ ਦੇ ਕੇ ਮਾਰਿਆ ਉਸੇ ਚੀਜ਼ ਦਾ ਪੋਸਟਮਾਰਟਮ ਕਰਵਾ ਰਹੇ ਆ ਆਪਾਂ ਉਸੇ ਚੀਜ਼ ਦਾ ਪੋਸਟਮਾਰਟਮ ਕਰਵਾ ਰਹੇ ਆ ਵੀ ਜੋ ਵੀ ਸਾਨੂੰ ਇਲਾਮ ਤਾਂ ਹੋਣਗੇ ਜੋ ਡਾਕਟਰ ਸਾਹਿਬ ਲਿਖ ਕੇ ਦੇਣਗੇ ਅਸੀਂ ਉਹਦੇ ਮੁਤਾਬਕ ਜਿਹੜੀ ਕਰ ਲੈ ਨਹੀਂ ਫਿਲਹਾਲ ਤਾਂ ਕੋਈ ਜਿਹੜਾ ਹੈਗਾ ਉਹ ਡੈਡ ਬਾਡੀ ਰਾਤ ਦੀ ਹੋਣ ਕਰਕੇ ਉਹ ਬਲੱਡ ਜਿਹੜਾ ਹੈਗਾ ਇੱਕ ਸਾਈਡ ਤੇ ਜੰਮਿਆ ਹੋਣ ਕਰਕੇ ਇਹ ਬਾਕੀ ਸਾਡੇ ਨਾਲੋਂ ਦੇਤਰ ਤੇ ਡਾਕਟਰ ਸਾਹਿਬ ਦੱਸ ਸਕਦੇ ਆ ਜੀ